ਜਿਹੜੇ ਕਹਿੰਦੇ ਸੀ ਵੀ ਇਹ ਪੱਤਰਕਾਰ ਨਹੀਂ, ਅੱਜ ਦੇ ਇਕੱਠ ਨੇ ਇਹ ਦੱਸਤਾ ਵੀ ਇਹ ਪੱਤਰਕਾਰ ਨੇ ਜਾਂ ਇਹ ਕੌਣ ਨੇ। ਜਿੱਦਣ ਭਗਵੰਤ ਮਾਨ ਨੇ ਸਾਡਾ ਨਾਮ ਲਿਆ ਸੀਗਾ, ਚੀਕਾਂ ਭਗਵੰਤ ਮਾਨ ਦੀਆਂ ਉਦਣ ਹੀ ਵੱਜ ਗਈਆਂ ਸੀ। ਜਿਹੜਾ ਇਹ ਕਹਿੰਦੇ ਆ ਵੀ ਅਸੀਂ ਮਾਘੀ ਮੇਲੇ ਤੇ ਪੁੱਤ ਆਪਦੀ ਮਾਂ ਦੇ ਹੱਥਾਂ ਦੇ ਉੱਤੇ ਪੈਸਾ ਰੱਖ ਰਿਹਾ ਹੈਗਾ 11-1100 ਰੁਪਿਆ, ਭਗਵੰਤ ਮਾਨ ਨੇ ਉਸ ਗੱਲ ਦੇ ਪਿੱਛੇ ਇੱਕ ਲੁਕੋ ਰੱਖਿਆ ਹੈਗਾ ਵੀ ਪੁੱਤ ਨੇ ਬਾਲੀਆਂ ਵੇਚੀਆਂ, ਆਪਦੀ ਮਾਂ ਦੀਆਂ ਬਾਲੀਆਂ ਵੇਚੀਆਂ ਗਈਆਂ। ਤੋਂ ਪਹਿਲਾਂ ਤਾਂ ਸਾਰੇ ਇੱਥੇ ਚੱਲ ਕੇ ਆਏ ਪੰਜਾਬ ਵਾਸੀਆਂ ਨੂੰ ਗੁਰੂ ਫਤਿਹ ਪ੍ਰਵਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਗੱਲ ਸਾਬਤ ਹੋ ਗਈ ਹੈ ਇਸ ਧਰਨੇ ਤੋਂ, ਜਿਹੜੇ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਜਾਂ ਇਹਨਾਂ ਦੀ ਪਾਰਟੀ ਦੇ ਕੁਝ ਲੀਡਰ ਜਿਹੜੇ ਕਹਿੰਦੇ ਸੀ ਵੀ ਇਹ ਪੱਤਰਕਾਰ ਨਹੀਂ, ਅੱਜ ਦੇ ਇਕੱਠ ਨੇ ਇਹ ਦੱਸਤਾ ਵੀ ਇਹ ਪੱਤਰਕਾਰ ਨੇ ਜਾਂ ਇਹ ਕੌਣ ਨੇ। ਅੱਜ ਭਗਵੰਤ ਮਾਨ ਆਪਦੀ ਸੀਆਈਡੀ ਤੋਂ, ਸੀਆਈਡੀ ਉਹਨੂੰ ਮਿਲੀ ਗਈ ਹੋਣੀ ਆ। ਵੈਸੇ ਤਾਂ ਉਹਨੂੰ ਸੀਆਈਡੀ ਦਾ ਉਦਣ ਹੀ ਪਤਾ ਲੱਗ ਗਿਆ ਸੀ ਜਿੱਦਣ ਭਗਵੰਤ ਮਾਨ ਨੇ ਸਾਡਾ ਨਾਮ ਲਿਆ ਸੀਗਾ, ਚੀਕਾਂ ਭਗਵੰਤ ਮਾਨ ਦੀਆਂ ਉਦਣ ਹੀ ਵੱਜ ਗਈਆਂ ਸੀ। ਪਰ ਮੈਂ ਤਾਂ ਇੱਕ ਹੀ ਪੰਜਾਬ ਦੇ ਵਾਸੀਆਂ ਨੂੰ ਗੱਲ ਕਰਨੀ ਚਾਹੂੰਗਾ ਵੀ ਪੰਜਾਬ ਦੇ ਉੱਤੇ 4.25 ਲੱਖ ਕਰੋੜ ਦਾ ਕਰਜ਼ਾ ਹੋ ਚੁੱਕਿਆ ਪੰਜਾਬੀਓ, ਤੇ ਜਿਹੜਾ ਇਹ ਕਹਿੰਦੇ ਆ ਵੀ ਅਸੀਂ ਮਾਘੀ ਮੇਲੇ ਤੇ ਪੁੱਤ ਆਪਦੀ ਮਾਂ ਦੇ ਹੱਥਾਂ ਦੇ ਉੱਤੇ ਪੈਸਾ ਰੱਖ ਰਿਹਾ ਹੈਗਾ 11-1100 ਰੁਪਿਆ, ਪਰ ਪੰਜਾਬ ਇਹ ਯਾਦ ਰੱਖੇ, ਭਗਵੰਤ ਮਾਨ ਨੇ ਉਸ ਗੱਲ ਦੇ ਪਿੱਛੇ ਇੱਕ ਲੁਕੋ ਰੱਖਿਆ ਹੈਗਾ ਵੀ ਪੁੱਤ ਨੇ ਬਾਲੀਆਂ ਵੇਚੀਆਂ, ਆਪਦੀ ਮਾਂ ਦੀਆਂ ਬਾਲੀਆਂ ਵੇਚੀਆਂ ਗਈਆਂ, ਪੰਜਾਬ ਦੀ ਜ਼ਮੀਨ ਗਿਰਵੀ ਰੱਖੀ ਆ, ਫੇਰ ਇਹ 1100 ਰੁਪਿਆ ਦੇ ਰਿਹਾ ਹੈਗਾ। ਇਹ ਦੋਗਲੀ ਨੀਤੀ ਆ ਸਰਕਾਰ ਦੀ, ਤੇ ਭਗਵੰਤ ਮਾਨ ਦੇ ਚਿਹਰੇ ਦਾ ਜਿਹੜਾ ਉਹ ਕਾਪੀਰਾਈਟ ਆ, ਉਹ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਜਾਂ ਇਹਨਾਂ ਦੀ ਪਾਰਟੀ ਨੇ ਲੈ ਰਿਹਾ। ਸੋ ਵੀਰੋ, ਭਗਵੰਤ ਮਾਨ ਦੀਆਂ ਕੋਈ ਫੋਟੋਆਂ ਨਾ ਪਾਇਆ ਕਰੋ, ਕਿਉਂਕਿ ਇਹ ਹੁਣ ਕਾਪੀਰਾਈਟ ਮਾਰ ਕੇ ਬਹੁਤ ਦੋਗਲੀ ਨੀਤੀ ਤੇ ਉਤਰ ਆਏ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਇੱਕ ਇੱਕ ਚੱਲ ਕੇ ਆਇਆ ਕਦਮ ਸਾਡੇ ਸਿਰ ਮੱਥੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜੀ, ਇੱਕ
ਤੋਂ ਪਹਿਲਾਂ ਤਾਂ ਸਾਰੇ ਇੱਥੇ ਚੱਲ ਕੇ ਆਏ ਪੰਜਾਬ ਵਾਸੀਆਂ ਨੂੰ ਗੁਰੂ ਫਤਿਹ ਪ੍ਰਵਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਗੱਲ ਸਾਬਤ ਹੋ ਗਈ ਹੈ ਇਸ ਧਰਨੇ ਤੋਂ, ਜਿਹੜੇ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਜਾਂ ਇਹਨਾਂ ਦੀ ਪਾਰਟੀ ਦੇ ਕੁਝ ਲੀਡਰ ਜਿਹੜੇ ਕਹਿੰਦੇ ਸੀ ਵੀ ਇਹ ਪੱਤਰਕਾਰ ਨਹੀਂ, ਅੱਜ ਦੇ ਇਕੱਠ ਨੇ ਇਹ ਦੱਸਤਾ ਵੀ ਇਹ ਪੱਤਰਕਾਰ ਨੇ ਜਾਂ ਇਹ ਕੌਣ ਨੇ। ਅੱਜ ਭਗਵੰਤ ਮਾਨ ਆਪਦੀ ਸੀਆਈਡੀ ਤੋਂ, ਸੀਆਈਡੀ ਉਹਨੂੰ ਮਿਲੀ ਗਈ ਹੋਣੀ ਆ। ਵੈਸੇ ਤਾਂ ਉਹਨੂੰ ਸੀਆਈਡੀ ਦਾ ਉਦਣ ਹੀ ਪਤਾ ਲੱਗ ਗਿਆ ਸੀ ਜਿੱਦਣ ਭਗਵੰਤ ਮਾਨ ਨੇ ਸਾਡਾ ਨਾਮ ਲਿਆ ਸੀਗਾ, ਚੀਕਾਂ ਭਗਵੰਤ ਮਾਨ ਦੀਆਂ ਉਦਣ ਹੀ ਵੱਜ ਗਈਆਂ ਸੀ। ਪਰ ਮੈਂ ਤਾਂ ਇੱਕ ਹੀ ਪੰਜਾਬ ਦੇ ਵਾਸੀਆਂ ਨੂੰ ਗੱਲ ਕਰਨੀ ਚਾਹੂੰਗਾ ਵੀ ਪੰਜਾਬ ਦੇ ਉੱਤੇ 4.25 ਲੱਖ ਕਰੋੜ ਦਾ ਕਰਜ਼ਾ ਹੋ ਚੁੱਕਿਆ ਪੰਜਾਬੀਓ, ਤੇ ਜਿਹੜਾ ਇਹ ਕਹਿੰਦੇ ਆ ਵੀ ਅਸੀਂ ਮਾਘੀ ਮੇਲੇ ਤੇ ਪੁੱਤ ਆਪਦੀ ਮਾਂ ਦੇ ਹੱਥਾਂ ਦੇ ਉੱਤੇ ਪੈਸਾ ਰੱਖ ਰਿਹਾ ਹੈਗਾ 11-1100 ਰੁਪਿਆ, ਪਰ ਪੰਜਾਬ ਇਹ ਯਾਦ ਰੱਖੇ, ਭਗਵੰਤ ਮਾਨ ਨੇ ਉਸ ਗੱਲ ਦੇ ਪਿੱਛੇ ਇੱਕ ਲੁਕੋ ਰੱਖਿਆ ਹੈਗਾ ਵੀ ਪੁੱਤ ਨੇ ਬਾਲੀਆਂ ਵੇਚੀਆਂ ਆਪਦੀ ਮਾਂ ਦੀਆਂ, ਬਾਲੀਆਂ ਵੇਚੀਆਂ ਗਈਆਂ, ਪੰਜਾਬ ਦੀ ਜ਼ਮੀਨ ਗਿਰਵੀ ਰੱਖੀ ਆ, ਫੇਰ ਇਹ 1100 ਰੁਪਿਆ ਦੇ ਰਿਹਾ ਹੈਗਾ। ਇਹ ਦੋਗਲੀ ਨੀਤੀ ਆ ਸਰਕਾਰ ਦੀ ਤੇ ਭਗਵੰਤ ਮਾਨ ਦੇ ਚਿਹਰੇ ਦਾ ਜਿਹੜਾ ਉਹ ਕਾਪੀਰਾਈਟ ਆ, ਉਹ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਜਾਂ ਇਹਨਾਂ ਦੀ ਪਾਰਟੀ ਨੇ ਲੈ ਰਿਹਾ। ਸੋ ਵੀਰੋ, ਭਗਵੰਤ ਮਾਨ ਦੀਆਂ ਕੋਈ ਫੋਟੋਆਂ ਨਾ ਪਾਇਆ ਕਰੋ, ਕਿਉਂਕਿ ਇਹ ਹੁਣ ਕਾਪੀਰਾਈਟ ਮਾਰ ਕੇ ਬਹੁਤ ਦੋਗਲੀ ਨੀਤੀ ਤੇ ਉਤਰ ਆਏ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਇੱਕ ਇੱਕ ਚੱਲ ਕੇ ਆਇਆ ਕਦਮ ਸਾਡੇ ਸਿਰ ਮੱਥੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜੀ, ਇੱਕ
ਤੋਂ ਪਹਿਲਾਂ ਤਾਂ ਸਾਰੇ ਇੱਥੇ ਚੱਲ ਕੇ ਆਏ ਪੰਜਾਬ ਵਾਸੀਆਂ ਨੂੰ ਗੁਰੂ ਫਤਿਹ ਪ੍ਰਵਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਗੱਲ ਸਾਬਤ ਹੋ ਗਈ ਹੈ ਇਸ ਧਰਨੇ ਤੋਂ, ਜਿਹੜੇ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਜਾਂ ਇਹਨਾਂ ਦੀ ਪਾਰਟੀ ਦੇ ਕੁਝ ਲੀਡਰ ਜਿਹੜੇ ਕਹਿੰਦੇ ਸੀ ਵੀ ਇਹ ਪੱਤਰਕਾਰ ਨਹੀਂ, ਅੱਜ ਦੇ ਇਕੱਠ ਨੇ ਇਹ ਦੱਸਤਾ ਵੀ ਇਹ ਪੱਤਰਕਾਰ ਨੇ ਜਾਂ ਇਹ ਕੌਣ ਨੇ। ਅੱਜ ਭਗਵੰਤ ਮਾਨ ਆਪਦੀ ਸੀਆਈਡੀ ਤੋਂ, ਸੀਆਈਡੀ ਉਹਨੂੰ ਮਿਲੀ ਗਈ ਹੋਣੀ ਆ, ਵੈਸੇ ਤਾਂ ਉਹਨੂੰ ਸੀਆਈਡੀ ਦਾ ਉਦਣ ਹੀ ਪਤਾ ਲੱਗ ਗਿਆ ਸੀ ਜਿੱਦਣ ਭਗਵੰਤ ਮਾਨ ਨੇ ਸਾਡਾ ਨਾਮ ਲਿਆ ਸੀਗਾ। ਚੀਕਾਂ ਭਗਵੰਤ ਮਾਨ ਦੀਆਂ ਉਦਣ ਹੀ ਵੱਜ ਗਈਆਂ ਸੀ। ਪਰ ਮੈਂ ਤਾਂ ਇੱਕ ਹੀ ਪੰਜਾਬ ਦੇ ਵਾਸੀਆਂ ਨੂੰ ਗੱਲ ਕਰਨੀ ਚਾਹੂੰਗਾ ਵੀ ਪੰਜਾਬ ਦੇ ਉੱਤੇ 4.25 ਲੱਖ ਕਰੋੜ ਦਾ ਕਰਜ਼ਾ ਹੋ ਚੁੱਕਿਆ ਪੰਜਾਬੀਓ, ਤੇ ਜਿਹੜਾ ਇਹ ਕਹਿੰਦੇ ਆ ਵੀ ਅਸੀਂ ਮਾਘੀ ਮੇਲੇ ਤੇ ਪੁੱਤ ਆਪਦੀ ਮਾਂ ਦੇ ਹੱਥਾਂ ਦੇ ਉੱਤੇ ਪੈਸਾ ਰੱਖ ਰਿਹਾ ਹੈਗਾ 11-1100 ਰੁਪਿਆ, ਪਰ ਪੰਜਾਬ ਇਹ ਯਾਦ ਰੱਖੇ, ਭਗਵੰਤ ਮਾਨ ਨੇ ਉਸ ਗੱਲ ਦੇ ਪਿੱਛੇ ਇੱਕ ਲੁਕੋ ਰੱਖਿਆ ਹੈਗਾ ਵੀ ਪੁੱਤ ਨੇ ਬਾਲੀਆਂ ਵੇਚੀਆਂ ਆਪਦੀ ਮਾਂ ਦੀਆਂ, ਬਾਲੀਆਂ ਵੇਚੀਆਂ ਗਈਆਂ, ਪੰਜਾਬ ਦੀ ਜ਼ਮੀਨ ਗਿਰਵੀ ਰੱਖੀ ਆ, ਫੇਰ ਇਹ 1100 ਰੁਪਿਆ ਦੇ ਰਿਹਾ ਹੈਗਾ। ਇਹ ਦੋਗਲੀ ਨੀਤੀ ਆ ਸਰਕਾਰ ਦੀ ਤੇ ਭਗਵੰਤ ਮਾਨ ਦੇ ਚਿਹਰੇ ਦਾ ਜਿਹੜਾ ਉਹ ਕਾਪੀਰਾਈਟ ਆ, ਉਹ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਜਾਂ ਇਹਨਾਂ ਦੀ ਪਾਰਟੀ ਨੇ ਲੈ ਰਿਹਾ। ਸੋ ਵੀਰੋ, ਭਗਵੰਤ ਮਾਨ ਦੀਆਂ ਕੋਈ ਫੋਟੋਆਂ ਨਾ ਪਾਇਆ ਕਰੋ, ਕਿਉਂਕਿ ਇਹ ਹੁਣ ਕਾਪੀਰਾਈਟ ਮਾਰ ਕੇ ਬਹੁਤ ਦੋਗਲੀ ਨੀਤੀ ਤੇ ਉਤਰ ਆਏ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਇੱਕ ਇੱਕ ਚੱਲ ਕੇ ਆਇਆ ਕਦਮ ਸਾਡੇ ਸਿਰ ਮੱਥੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜੀ, ਇੱਕ